ਇਹਨਾਂ ਨੇ ਕਿਹਾ ਵੀ ਇਹ ਜਿਹੜੀ ਟਰਾਲੀ ਦੋ ਬੰਦੇ ਖਿਲਾਰ ਗਏ ਸੀਗੇ, ਵੀ ਸਾਨੂੰ ਨਹੀਂ ਪਤਾ ਕੌਣ ਖਿਲਾਰ ਗਏ, ਪਰ ਆ ਨੇੜੇ ਸਾਡਾ ਸਰਪੰਚ ਦਾ ਘਰ ਹੈ, ਵੀ ਤੁਸੀਂ ਸਰਪੰਚ ਨੂੰ ਪੁੱਛ ਲਓ ਵੀ ਸ਼ਾਇਦ ਉਹਨਾਂ ਨੂੰ ਤਾਂ ਨਹੀਂ ਪਤਾ। ਇਹਨਾਂ ਨੇ ਕਹੀ ਸੀ ਇਹ ਗੱਲ, ਔਰ ਉਹਨਾਂ ਨੇ ਬਣਾਤੀ ਵੀ ਇਹ ਕਹਿੰਦੇ ਨੇ ਵੀ ਸਰਪੰਚ ਨੇ ਖਿਲਾਰੀਆਂ। ਬਾਕੀ ਹੁਣ ਤੁਸੀਂ ਇਹਨਾਂ ਤੋਂ ਪੁੱਛ ਹੀ ਲਿਆ ਵੀ ਇਹਨਾਂ ਨੂੰ ਵੀ ਟਰਾਲੀ ਮੈਂ ਮੇਰਾ ਕੋਈ ਉਹਦੇ ਵਿੱਚ ਹਿੱਤ, ਮੈਨੂੰ ਤਾਂ ਪਤਾ ਵੀ ਨਹੀਂ ਕਦੋਂ ਟਰਾਲੀ ਖੜੀ ਆ। ਔਰ ਜਿਹੜੀ ਇਹ ਗੱਲ ਚੱਲਦੀ ਹੈ ਕਿ ਮੈਂ ਖਿਲਾਰੀ, ਇਹ ਤੁਹਾਨੂੰ ਮੈਂ ਪਾਰਟੀ ਬਾਜੀ ਹੈ ਪਿੰਡ ਦੇ ਵਿੱਚ, ਤੁਹਾਨੂੰ ਪਤਾ ਬਹੁਤ ਸਾਰੇ ਮੇਰੇ ਨਾਲ ਵਿਰੋਧੀ ਵੀ ਨੇ।
ਚੱਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟਾਈਮਸ ਟੀਵੀ। ਆਪਾਂ ਅੱਜ ਪਹੁੰਚੇ ਹਾਂ ਪਿੰਡ ਸਰੋਂ, ਜਿੱਥੇ ਬੀਤੇ ਦਿਨ ਤੋਂ ਕੁਝ ਰੌਲਾ ਪੈ ਰਿਹਾ ਸੀਗਾ ਵੀ ਟਰਾਲੀਆਂ ਚੋਰ ਚੋਰੀ ਵਾਲਾ ਮੈਟਰ ਜਿਹਾ ਹੋ ਰਿਹਾ ਸੀ। ਆਪਾਂ ਗੱਲ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ, ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ, ਠੀਕ ਹੈ ਜੀ।
ਸਰ, ਇੱਕ ਪਿਛਲੇ ਕਾਫੀ ਦਿਨਾਂ ਤੋਂ ਨਾ ਇੱਕ ਮੁੱਦਾ ਬੜਾ ਭਖ ਰਿਹਾ ਵੀ ਇੱਥੇ ਟਰਾਲੀਆਂ ਚੋਰੀ ਹੋ ਰਹੀਆਂ ਨੇ, ਇਹ ਹੈ ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਮ, ਬਿਲਕੁਲ ਸਰ, ਇਹ ਗੱਲ ਕਾਫੀ ਦਿਨ ਤੋਂ ਚੱਲ ਰਹੀ ਹੈ, ਪਰ ਟਰਾਲੀ ਜਿਹੜੀ ਕਹਿੰਦੇ ਕਿ ਮੇਰੇ ਘਰੋਂ ਮੇਰੇ ਘਰੋਂ ਨਾ ਕੋਈ ਟਰਾਲੀ ਮਿਲੀ ਹੈ, ਨਾ ਮੈਨੂੰ ਪਤਾ ਸੀ ਦਾ। ਟਰਾਲੀ ਮਿਲੀ ਆ ਇੱਥੋਂ ਇਸ ਘਰ ਤੋਂ, ਇੱਥੋਂ ਸਾਹਮਣੇ ਦੇਖ ਸਕਦੇ ਹੋ ਖਾਲੀ ਜਗ੍ਹਾ ਤੇ। ਜਿਹੜੇ ਆਂਟੀ ਵਿਚਾਰੇ ਬਜ਼ੁਰਗ ਨੇ, ਉਹ ਇੱਥੇ ਰਹਿੰਦੇ ਨੇ ਇਕੱਲੇ। ਤੁਸੀਂ ਪਹਿਲਾਂ ਇਹਨਾਂ ਨੂੰ ਪੁੱਛ ਲਓ, ਮੇਰੀ ਬਾਈਟ ਬਾਅਦ ਚ ਕਰ ਲਓ, ਪਹਿਲਾਂ ਇਹਨਾਂ ਨੂੰ ਪੁੱਛੋ ਵੀ ਟਰਾਲੀ ਦਾ ਕੀ ਜਾਂ ਮੇਰਾ ਕੋਈ ਯੋਗਦਾਨ ਆਇਆ ਉਹਦੇ ਵਿੱਚ ਜਾਂ ਮੈਂ ਕੁਝ ਕੀਤਾ ਜਾਂ ਮੇਰੀ ਟਰਾਲੀ ਹੈ ਸੀ, ਉਹ ਪੁੱਛੋ। ਆਂਟੀ ਇੱਥੇ ਨੇੜੇ ਨੇ।
ਮੈਂ ਪੁੱਛਦਾ ਜੀ, ਹੁਣੇ ਪੁੱਛਦਾ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਹਾਲ ਹੈ ਤੁਹਾਡਾ ਜੀ?
ਠੀਕ ਹੈ ਪੁੱਤਰ ਜੀ, ਵਧੀਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਨਾਮ ਜਸਬੀਰ ਕੌਰ ਹੈ ਜੀ।
ਇਹ ਜਿਹੜਾ ਬੇੜਾ ਤੁਸੀਂ ਖਾਲੀ ਆਪਾਂ ਦੇਖ ਰਹੇ, ਤੁਹਾਡਾ ਘਰ ਹੈ ਜੀ?
ਹਾਂਜੀ।
ਇੱਥੇ ਜਿਹੜੀ ਟਰਾਲੀ ਹੈ, ਜਿਹੜਾ ਸਰਪੰਚ ਸਾਹਿਬ ਦੇ ਉੱਪਰ ਨਾਮ ਲੱਗ ਰਿਹਾ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੇਰਾ ਤਾਂ ਪੁੱਤਰ ਇਹ ਹੈ ਵੀ ਅਸੀਂ ਇੱਥੇ ਦੁਪਹਿਰੇ ਬੈਠੇ ਸੀ, ਸਾਨੂੰ ਪਤਾ ਨਹੀਂ ਕਿ ਦੋ ਭਈਏ ਆਏ ਨੇ ਤੇ ਦੋ ਭਈਏ ਪੁੱਤਰ ਆ ਕੇ ਖਿਲਾਰ ਗਏ। ਮੈਨੂੰ ਉਹਨਾਂ ਦੀ ਪਛਾਣ ਕੋਈ ਨਹੀਂ, ਮੈਨੂੰ ਦਿਸਦਾ ਵੀ ਘੱਟ ਆ ਐਨਕ ਤੋਂ ਬਗੈਰ। ਇਸ ਟਾਈਮ ਉਤਰੀ ਆ, ਬਾਹਰ ਨਿਕਲੀ ਆ ਤੇ ਮੈਨੂੰ ਵੇਖਿਆ ਨਹੀਂ ਤਾਂ ਭਈਏ ਫਟਾਫਟ ਖਿਲਾਰ ਕੇ ਟਰਾਲੀ ਤੇ ਲੰਘ ਗਏ ਨੇ। ਤੇ ਉਹ ਰਾਤ ਨੂੰ ਬੰਦੇ ਪੁੱਛਣ ਆਏ ਨੇ ਤੇ ਅਸੀਂ ਇਹ ਕਿਹਾ ਵੀ ਸਰਪੰਚ ਸਾਹਿਬ ਨੂੰ ਤੁਸੀਂ ਗੱਲ ਕਰ ਲਓ, ਪੁੱਛ ਲਓ ਵੀ ਬੰਦੇ ਦੋ ਭਈਏ ਆਏ ਸੀ, ਉਹ ਖਿਲਾਰ ਕੇ ਚਲੇ ਗਏ ਨੇ ਤੇ ਮੈਨੂੰ ਉਹਨਾਂ ਦਾ ਕੋਈ ਪਤਾ ਨਹੀਂ।
ਰਾਤ ਨੂੰ ਬੀਬੀ ਜੀ ਕਿਸ ਟਾਈਮ ਆਏ ਸੀਗੇ?
ਰਾਤੀ ਜੀ ਸੱਤ ਅੱਠ ਦਾ ਟਾਈਮ ਸੀਗਾ।
ਸੱਤ ਅੱਠ ਦਾ ਟਾਈਮ ਸੀਗਾ।
ਹਾਂਜੀ, ਇੰਨਾ ਕੁ, ਹਾਂ, ਸੱਤ।
ਜਿਹੜੇ ਜਿੱਥੇ ਸੀਸੀਟੀਵੀ ਵਾਇਰਲ ਹੋ ਰਹੀ ਹੈ ਵੀਡੀਓ, ਸਾਰੇ ਬਾਹਰ ਦੀ ਕਿ ਅੰਦਰ ਦੀ ਹੋ?
ਨਹੀਂ, ਬਾਹਰ ਦੀ ਆ ਜੀ, ਉੱਥੋਂ ਦੀ, ਹਾਂਜੀ, ਬਾਹਰ ਦੀ ਆ ਜੀ।
ਬਾਹਰ। ਅੱਛਾ, ਤੁਹਾਡੇ ਬੇੜੇ 'ਤੇ ਕੁਝ ਨਹੀਂ ਸੀਗਾ?
ਹਾਂਜੀ। ਨਹੀਂ ਜੀ, ਸਾਡੇ ਵੇੜੇ 'ਚ ਕੁਛ ਨਹੀਂ, ਬਾਹਰ ਆ ਜੀ, ਉਹ ਉੱਥੇ ਸਾਹਮਣੇ ਖੜੀ ਸੀ ਬਾਹਰਲੇ ਬੂਹੇ ਦੇ ਕੋਲ ਜੀ।
ਬੂਹੇ ਕੋਲ ਕਿੰਨੀ ਟਰਾਲੀਆਂ ਸੀਗੀਆਂ?
ਹਾਂਜੀ, ਇੱਕੋ ਹੀ ਸੀ ਜੀ ਬੇਟਾ। ਹਾਂਜੀ।
ਜੋ ਇਹ ਸੀ ਸਾਡੇ ਨਾਲ ਪ- ਜਿਨ੍ਹਾਂ ਦੇ ਘਰ ਟਰਾਲੀਆਂ ਦਾ ਮੁੱਦਾ ਭਖ ਰਿਹਾ, ਜਿਨ੍ਹਾਂ ਘਰ ਖੜੀ ਸੀ, ਉਹ ਸਾਡੇ ਨਾਲ ਸੀ। ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲ ਤਾਂ ਕੋਈ ਟਰਾਲੀ ਨਹੀਂ, ਕੋਈ ਕੁਝ ਨਹੀਂ ਹੈ, ਬੰਦੇ ਬਾਹਰ ਦੇ ਖੜਾ ਗਏ ਸੀਗੇ ਸੀਗੇ ਜੋ ਇਹਨਾਂ ਦਾ ਕਹਿਣਾ ਇਹੀ ਅਸਲ ਤੱਕ ਆਪਾਂ ਉਸ ਤੋਂ ਬਾਅਦ ਸਾਹਿਬ ਜਿਹੜਾ ਤੁਹਾਡੇ ਦੇਖੋ, ਆਪਾਂ ਤੁਹਾਡੇ ਨਾਲ ਜਿਹੜੇ ਘਰ ਦੇ ਬਾਹਰ ਬੀਬੀ ਨੂੰ ਪੁੱਛਿਆ, ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਕੋਈ ਬੰਦਾ ਖੜਾ ਕੇ, ਦੋ ਭਈਏ ਖੜਾ ਕੇ ਸੀ, ਅਗਲੇ ਦਿਨ ਲੈ ਗਏ ਆ। ਜੋ ਇਹ ਸਾਰੀ ਦੁਨੀਆ ਰੌਲਾ ਪਾ ਰਹੀ ਹੈ ਵੀ ਸਰਪੰਚ ਦਾ ਨਾਮ ਆ ਰਿਹਾ, ਹਰ ਕਿਸੇ ਦਾ ਨਾਮ ਆ ਰਿਹਾ, ਇਸ ਬਾਰੇ ਕੀ ਕਹਿੰਦੇ ਹੋ ਤੁਸੀਂ?
ਉਹੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੇ ਬੀਬੀ ਨੇ ਆਂਟੀ ਸਾਡੇ ਗੁਆਂਢੀ ਨੇ ਔਰ ਬਹੁਤ ਅੱਛੇ ਨੇ। ਇਹਨਾਂ ਨੇ ਉਹਨਾਂ ਨੂੰ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਉਹਦਾ ਗਲਤ ਮਤਲਬ ਕੱਢਤਾ। ਇਹਨਾਂ ਨੇ ਕਿਹਾ ਵੀ ਇਹ ਜਿਹੜੀ ਟਰਾਲੀ ਦੋ ਬੰਦੇ ਖਿਲਾਰ ਗਏ ਸੀਗੇ, ਵੀ ਸਾਨੂੰ ਨਹੀਂ ਪਤਾ ਕੌਣ ਖਿਲਾਰ ਗਏ, ਪਰ ਆ ਨੇੜੇ ਸਾਡਾ ਸਰਪੰਚ ਦਾ ਘਰ ਹੈ, ਵੀ ਤੁਸੀਂ ਸਰਪੰਚ ਨੂੰ ਪੁੱਛ ਲਓ ਵੀ ਸ਼ਾਇਦ ਉਹਨਾਂ ਨੂੰ ਤਾਂ ਨਹੀਂ ਪਤਾ। ਇਹਨਾਂ ਨੇ ਕਹੀ ਸੀ ਇਹ ਗੱਲ, ਔਰ ਉਹਨਾਂ ਨੇ ਬਣਾਤੀ ਵੀ ਇਹ ਕਹਿੰਦੇ ਨੇ ਵੀ ਸਰਪੰਚ ਨੇ ਖਿਲਾਰੀਆਂ। ਬਾਕੀ ਹੁਣ ਤੁਸੀਂ ਇਹਨਾਂ ਤੋਂ ਪੁੱਛ ਹੀ ਲਿਆ ਵੀ ਇਹਨਾਂ ਨੂੰ ਵੀ ਟਰਾਲੀ ਮੈਂ ਮੇਰਾ ਕੋਈ ਉਹਦੇ ਵਿੱਚ ਹਿੱਤ, ਮੈਨੂੰ ਤਾਂ ਪਤਾ ਵੀ ਨਹੀਂ ਕਦੋਂ ਟਰਾਲੀ ਖੜੀ ਆ।
ਔਰ ਜਿਹੜੀ ਇਹ ਗੱਲ ਚੱਲਦੀ ਹੈ ਕਿ ਮੈਂ ਅਗਲਾ ਇਹ ਤੁਹਾਨੂੰ ਮੈਂ ਪਾਰਟੀ ਬਾਜੀ ਹੈ ਪਿੰਡ ਦੇ ਵਿੱਚ, ਤੁਹਾਨੂੰ ਪਤਾ ਬਹੁਤ ਸਾਰੇ ਮੇਰੇ ਨਾਲ ਵਿਰੋਧੀ ਵੀ ਨੇ, ਕਿਉਂਕਿ ਜਦੋਂ ਬੰਦਾ ਕੋਈ ਦੋ ਵਾਰੀ ਸਰਪੰਚ ਬਣ ਜਾਂਦਾ ਤਾਂ ਉਹਦੇ ਫਿਰ ਵਿਰੋਧੀ ਬਹੁਤ ਹੁੰਦੇ ਨੇ।
ਸਰਪੰਚ ਸਾਹਿਬ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਤੁਹਾਡੇ ਕੋਲ ਇਸੇ ਚੀਜ਼ ਦੀ ਕੋਈ ਸੀਸੀਟੀਵੀ ਫੁਟੇਜ ਜਾਂ ਕੁਝ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਬਾਈ ਜੀ ਸਾਰਾ ਕੁਝ ਹੈਗਾ। ਮੇਰੇ ਘਰ ਦੇ ਬਾਹਰ ਦੋ ਕੈਮਰੇ ਲੱਗੇ ਨੇ ਮੇਨ ਵੱਡੇ ਰੋਡ ਤੇ, ਔਰ ਇੱਕ ਜਿਹੜਾ ਮੇਰਾ ਜਿੱਥੇ ਜਿੱਥੇ ਮੇਰਾ ਹਵੇਲੀ ਜਾਂ ਵਿਹੜਾ ਹੈ, ਜਿੱਥੇ ਮੈਂ ਆਪਣੇ ਟਰਾਲੀਆਂ ਜਾਂ ਟਰੈਕਟਰ, ਇੱਕ ਟਰਾਲੀ ਹੈ ਮੇਰੇ ਕੋਲ, ਦੋ ਟਰਾਲੀਆਂ ਇੱਕ ਟਰੈਕਟਰ ਹੈ, ਤੇ ਜਿਹੜੀ ਮੈਂ ਇੱਕ ਟਰਾਲੀ ਇੱਥੇ ਖੜਦੀ ਹੈ, ਇੱਕ ਸਪਲਾਈ ਤੇ ਜਾਂਦੀ ਹੈ, ਗੈਸ ਏਜੰਸੀ ਦਾ ਕੰਮ ਹੈ ਮੇਰਾ। ਤੁਸੀਂ ਉਹਦੇ ਵਿੱਚ ਵੀ ਇੱਕ ਮੇਰਾ ਕੈਮਰਾ ਲੱਗਾ। ਤੁਸੀਂ ਮਤਲਬ ਮੇਰੇ ਕੈਮਰੇ ਦੇ ਵਿੱਚ ਜਿਹੜੀ ਮੇਰਾ ਕੈਮਰੇ ਲੱਗੇ ਨੇ, ਚਾਰ ਤਿੰਨ ਕੈਮਰੇ ਨੇ ਚਾਰ, ਉਹਨਾਂ ਦੇ ਵਿੱਚ ਦੀ ਜਿਹੜੀ ਰਿਕਾਰਡਿੰਗ ਦਸ ਦਿਨ ਦੀ ਹੁੰਦੀ ਆ। ਉੱਨੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਮੇਰੀ ਰਿਕਾਰਡਿੰਗ ਹਾਲੀ ਵੀ ਤਿੰਨ ਦਿਨ ਪਏ, ਜਿਹੜਾ ਮਰਜ਼ੀ ਰਿਕਾਰਡਿੰਗ ਚੈੱਕ ਕਰ ਲੇ। ਜੇ ਕੋਈ ਮੇਰੇ ਅੰਦਰ ਟਰਾਲੀ ਵੜਦੀ ਹੋਈ ਜਾਂ ਮੇਰਾ ਕੋਈ ਹੱਥ ਹੋਇਆ, ਜਿੱਥੇ ਵੀ ਤੁਸੀਂ ਕਹੋਗੇ ਮੈਂ ਉਹਦਾ ਮਤਲਬ ਜੋ ਵੀ ਸਜ਼ਾ ਲਾਓਗੇ ਮੈਂ ਭੁਗਤਣ ਨੂੰ ਤਿਆਰ ਹਾਂ। ਔਰ ਜਿਹੜਾ ਟਰੈਕਟਰ ਇੱਕ ਜਿਹੜਾ ਦੱਸਿਆ ਗਿਆ ਮੈਨੂੰ ਵੀ ਖਿਲਾਰ ਕੇ ਗਿਆ, ਉਹ ਟਰੈਕਟਰ ਦੀ ਸੀਸੀਟੀਵੀ ਫੁਟੇਜ ਵੀ ਮੈਂ ਵੀ ਆਪਣੇ ਆਪਣੇ ਉੱਤੋਂ ਕੱਢੀ ਕੈਮਰੇ ਚੋਂ, ਔਰ ਮੈਂ ਤੁਹਾਨੂੰ ਦੇਣਾ, ਤੁਸੀਂ ਨਾ ਕੇ ਮੈਂ ਚਲਾ ਵੀ ਦਿਓ। ਉਹ ਮੈਨੂੰ ਨਹੀਂ ਪਤਾ ਵੀ ਕਿਹਦਾ ਟਰੈਕਟਰ ਸੀ, ਕੌਣ ਬੰਦੇ ਸੀ, ਕਿਉਂਕਿ ਉਹ ਇਹ ਜਿਹੜੀ ਇਹ ਗੇਟ ਦੇ ਕੋਲ ਆਏ ਉੱਥੋਂ ਹੀ ਟਰਾਲੀ ਅੰਦਰ ਖਿਲਾਰ ਕੇ ਮੇਰੇ ਖਿਆਲ ਚਲੇ ਗਏ ਨੇ, ਕਿਉਂਕਿ ਜਿਹੜੀ ਮੈਂ ਸੀਸੀਟੀਵੀ ਦੇਖਦਾ, ਤੁਸੀਂ ਵੀ ਦੇਖ ਲਿਓ। ਪਰ ਮੇਰਾ ਇਹ 'ਚ ਕੋਈ ਹੱਥ ਨਹੀਂ। ਜੇ ਜਿਹੜਾ ਬੰਦਾ ਯਾਰ ਲੋਕਾਂ ਦੀ ਸੇਵਾ ਕਰਦਾ, ਉਹ ਕੀ ਟਰਾਲੀਆਂ ਚੋਰੀ ਕਰੂਗਾ? ਕਿਸਾਨੀ ਅੰਦੋਲਨ ਦੇ ਵਿੱਚ ਮੈਂ ਤਾਂ ਯੋਗਦਾਨ ਪਹਿਲੇ 'ਚ ਵੀ ਦਿੱਤਾ, ਹੁਣ ਵੀ ਦਿੱਤਾ। ਕੱਲ ਮੈਂ ਗੁਰਜਿੰਦਰ ਆਇਆ ਸੀ, ਮੇਰੀ ਬਾਈਟ ਲਈ ਸੀ, ਉਹ ਕੁਝ ਲੋਕ ਵਿੱਚੋਂ ਲਿਖਦੇ ਨੇ ਜੀ, ਕਹਿੰਦਾ ਸਰਪੰਚ ਫੋਟੋਆਂ ਦਿਖਾ ਰਿਹਾ, ਫਲਾਣਾ ਕਰ ਰਿਹਾ, ਵੀ ਇਹ ਦਾਨ ਕਰਿਆ ਕਿਉਂ ਦੱਸ ਰਿਹਾ। ਹੁਣ ਜੇ ਤਾਂ ਮੈਂ ਆਪਣੀ ਸਫਾਈ ਦਿੰਦਾ ਤਾਂ ਉਹ ਕਹਿੰਦੇ ਦਿਖਾਵਾ ਕਰਦਾ, ਜੇ ਨਹੀਂ ਦਿੰਦਾ ਤਾਂ ਫਿਰ ਕਹਿੰਦੇ ਸਰਪੰਚ ਚੋਰ ਆ। ਹੁਣ ਜਿਹੜੇ ਬੰਦੇ ਮੈਨੂੰ ਚੋਰ ਕਹਿੰਦੇ ਨੇ, ਉਹ ਮੈਂ ਸਾਰੇ ਆਇਡੈਂਟੀਫਾਈ ਕਰੇ, ਦਸ ਪੰਦਰਾਂ ਬੰਦੇ ਨੇ ਜਿਹੜੇ ਮੈਂ ਆਇਡੈਂਟੀਫਾਈ ਕਰੇ, ਉਹਦੇ ਵਿੱਚੋਂ ਪੰਜ ਸੱਤ ਬੰਦੇ ਜਿਹੜੇ ਮੇਰੇ ਪਿੰਡ ਦੇ ਨੇ, ਦੋ ਚਾਰ ਬੰਦੇ ਬਾਹਰ ਦੇ ਨੇ, ਉਹ ਸਾਰੇ ਮੇਰੇ ਵਿਰੋਧੀ ਨੇ। ਔਰ ਜਿਹੜੇ ਬੰਦੇ ਮੈਨੂੰ ਕਹਿ ਰਹੇ ਨੇ ਚੋਰ, ਉਹਨਾਂ ਦੇ ਕਹਿਣ ਤੇ ਨਾ ਤਾਂ ਮੈਂ ਚੋਰ ਬਣ ਜਾਣਾ, ਨਾ ਮੈਂ ਸਾਧ ਬਣ ਜਾਣਾ, ਨਾ ਹੀ ਮੈਨੂੰ ਉਹਨਾਂ ਤੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਹੈ। ਮੈਂ ਜਵਾਬਦੇਹ ਹਾਂ ਆਪਣੇ ਲੋਕਾਂ ਦਾ, ਸਰਕਾਰ ਦਾ। ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਜਦੋਂ ਮਰਜ਼ੀ ਪੁੱਛ ਲਓ, ਮੈਂ ਉਹਨਾਂ ਨਾਲ ਹਰ ਟਾਈਮ ਖੜਾ। ਜਿਹੜੀ ਟਰਾਲੀ ਦੱਸਣ ਦਾ ਨੇ, ਉਹ ਇੱਕ ਮੰਗਟ ਪੱਤਰਕਾਰ ਆ, ਉਹ ਕਹਿੰਦਾ ਵੀ ਇੱਥੇ ਤਿੰਨ ਟਰਾਲੀਆਂ ਇੱਕੋ ਟਰੈਕਟਰ ਪਿੱਛੇ ਪਾ ਕੇ ਲਗਾਇਆ, ਇੱਕ ਟਰਾਲੀ ਇਸ ਘਰ ਚੋਂ, ਦੋ ਟਰਾਲੀਆਂ ਬਾਹਰੋਂ ਕਿਸੇ ਬਾਹਰ ਚੋਂ, ਜਿਹੜੀਆਂ ਜਦੋਂ ਟਰੈਕਟਰ ਉਹ ਔਰ ਹੋਰ ਦੇਖੋ ਦੇਖੋ ਮੇਰੇ ਨਾਂ ਲੱਗ ਰਿਹਾ ਚੋਰੀ ਦਾ, ਔਰ ਮੈਂ ਆਪਣਾ ਟਰੈਕਟਰ ਹੀ ਦੇ ਦਿਆਂ ਕਿ ਲੈ ਜਾਓ। ਇੱਕੋ ਟਰਾਲੀ ਸੀ ਜਿਹੜੀ ਉਹ ਪਾ ਕੇ ਲੈ ਕੇ ਗਿਆ। ਜਿਹੜਾ ਮੁੰਡਾ ਟਰਾਲੀ ਥਾਣੇ ਛੱਡ ਗਿਆ, ਮੈਂ ਤੁਹਾਡੀ ਉਹਦੇ ਨਾਲ ਫੋਨ ਤੇ ਵੀ ਗੱਲ ਕਰਾ ਦੇਣਾ, ਹੋ ਸਕਦਾ ਇੱਥੇ ਉਹਨੂੰ ਬੁਲਾ ਵੀ ਲਵਾਂਗੇ ਆਪਾਂ। ਉਹ ਛੱਡ ਗਿਆ, ਉਹ ਕਹਿੰਦਾ ਕਿ ਮੈਂ ਛੱਡ ਗਿਆ ਟਰਾਲੀ, ਇੱਕ ਹੀ ਟਰਾਲੀ ਸੀ, ਔਰ ਮੇਰੇ ਨਾਲ ਇੱਕ ਮੁਲਾਜ਼ਮ ਵੀ ਬੈਠਾ ਸੀ, ਤੁਸੀਂ ਜਦੋਂ ਮਰਜ਼ੀ ਪੁੱਛ ਲਓ। ਤੇ ਮੈਂ ਇਹ ਇੱਕ ਸਵਾਲ ਹੋਰ ਲੋਕਾਂ ਨੇ ਕਰਿਆ ਕਿ ਤੁਸੀਂ ਤਿੰਨ ਚਾਰ ਦਿਨ ਕਿਉਂ ਨਹੀਂ ਬੋਲੇ? ਮੈਂ ਐਸਐਚਓ ਨੂੰ ਕਿਹਾ ਵੀ ਸਰ ਮੇਰੇ ਤੇ ਇਲਜ਼ਾਮ ਲਾਦੇ ਨੇ ਵੀ ਤੁਸੀਂ ਮੈਨੂੰ ਇਹਦਾ ਬਿਆਨ, ਉਹ ਕਹਿੰਦੇ ਵੀ ਤੁਸੀਂ ਦੋ ਤਿੰਨ ਦਿਨ ਰੁਕ ਜਾਓ, ਵੀ ਅਸੀਂ ਆਪ ਹੀ ਬਿਆਨ ਦੇਣਾ ਵੀ ਹਾਂ ਭਾਈ ਸਰਪੰਚ ਦਾ ਕੋਈ ਰੋਲ ਨਹੀਂ, ਪਰ ਕਿਸੇ ਨੇ ਕੋਈ ਦਿੱਤਾ ਨਹੀਂ, ਤਾਂ ਮੈਂ ਗੱਲ ਬੋਲਿਆ। ਹੁਣ ਮੈਂ ਜਦੋਂ ਮੈਂ ਜਦੋਂ ਕੰਮ ਕਰਦਾ ਯਾਰ, ਮੈਂ ਆਪਣੇ ਤੇ ਬਦਨਾਮੀ ਕਿਉਂ ਲੈਣੀ ਜਦੋਂ ਮੈਂ ਕੀਤਾ ਹੀ ਕੁਝ ਨਹੀਂ।
ਸਰਪੰਚ ਸਰਪੰਚ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ, ਬਟ ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਹੋ, ਐਮਐਲਏ ਸਾਹਿਬ ਦਾ ਵੀ ਬਿਆਨ ਆ ਗਿਆ, ਡੀਐਸਪੀ ਸਾਹਿਬ ਦਾ ਵੀ ਬਿਆਨ ਆ ਗਿਆ, ਬਟ ਉਸ ਤੋਂ ਬਾਅਦ ਵੀ ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਸ ਕਾਨੂੰਨੀ ਕਾਰਵਾਈ ਕਰਾਉਣੀ ਚਾਹੀਦੀ ਬੰਦੇ ਤੁਸੀਂ ਅਸਰ ਪਛਾਣ ਲਿਆ ਆਪਾਂ ਨੇ?
ਬਿਲਕੁਲ ਕਰੂੰਗਾ ਜੀ ਮੈਂ। ਜੇ ਮੈਂ ਆਪਣੀ ਪੁਲਿਸ ਕੋਲ ਵੀ ਹੁਣ ਜਾਊਂਗਾ, ਜੇ ਨਹੀਂ ਮੰਨਦੇ ਮੇਰੀ ਤਾਂ ਮੈਂ ਕੋਰਟ ਦੇ ਥਰੂ ਵੀ ਉਹਨਾਂ ਦੇ ਮਾਨਹਾਨੀ ਦਾ ਵੀ ਮੁਕੱਦਮਾ ਕਰੂੰਗਾ, ਸਭ ਕੁਝ ਕਰੂੰਗਾ। ਔਰ ਮੈਂ ਇਹ ਵੀ ਕਹਿਣਾ ਦੁਬਾਰਾ ਫਿਰ, ਜੇ ਕੋਈ ਮੇਰਾ ਕਸੂਰ ਨਿਕਲਿਆ, ਮੈਂ ਸਜ਼ਾ ਦਾ ਜਿੱਥੇ ਵੀ ਜੋ ਜਿਹੜਾ ਸਜ਼ਾ ਸੰਗਤ ਲਾਏਗੀ ਮੈਂ ਭੁਗਤਣ ਨੂੰ ਤਿਆਰ ਹਾਂ। ਔਰ ਮੈਂ ਜਿਹੜੇ ਬੰਦੇ ਆਇਡੈਂਟੀ ਮੇਰੇ ਪਿੰਡ ਦੇ ਨੇ, ਇੱਕ ਦੋ ਬੰਦਾ ਮੈਂ ਨਾਂ ਲੈਣਾ ਕਿ ਨਿਸ਼ਾਨ ਸਿੰਘ ਆ ਮੇਰੇ ਪਿੰਡ ਦਾ, ਹੁਣ ਉਹ ਜਿਹੜਾ ਜੋ ਬੋਲ ਰਿਹਾ, ਮੇਰੀਆਂ ਵੀਡੀਓ ਵਾਇਰਲ ਕਰ ਰਿਹਾ, ਹੁਣ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਉਹਦਾ ਕੋਈ ਘਰੇਲੂ ਮਸਲਾ ਸੀ, ਪਰ ਮੈਂ ਉਹ ਇੱਥੇ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਿਸੇ ਦੀ ਧੀ ਭੈਣ ਜਾਂ ਉਹਦੇ ਬਾਰੇ ਆਪਾਂ ਗੱਲ ਜਿਹੜੀ ਆ ਇੱਥੇ ਕਰੀਏ। ਉਹ ਮਸਲੇ ਕਰਕੇ ਉਹਦਾ ਉਦੋਂ ਮਸਲਾ ਮੇਰੇ ਕੋਲ ਆਇਆ, ਨਹੀਂ ਨਿਬੜਿਆ। ਜ਼ਰੂਰੀ ਨਹੀਂ ਕਿ ਸਾਰੇ ਕੰਮ ਸਰਪੰਚ ਸੁਲਝਾ ਸਕੇ, ਤੇ ਉਹ ਉਹਨੂੰ ਉਹਦੀ ਉਹਦੇ ਮਨ 'ਚ ਕੀ ਚੱਲਦਾ, ਕੀ ਹੋਇਆ, ਮੈਨੂੰ ਨਹੀਂ ਪਤਾ। ਪਰ ਮੈਂ ਉਹ ਕੈਮਰੇ ਤੇ ਨਹੀਂ ਬੋਲਦਾ। ਤੁਸੀਂ ਆਫ the record ਮੇਰੇ ਕੋਲ ਬਹਿ ਜਾਓ ਜਾਂ ਹੋਰ ਜਿਹਨੇ ਵੀ ਕਰਨਾ, ਮੈਂ ਦੱਸ ਦੂੰਗਾ ਤੁਹਾਨੂੰ। ਜਿਹੜੇ ਹੋਰ ਬੰਦੇ ਨੇ, ਉਹਨਾਂ ਬਾਰੇ ਵੀ ਮੈਂ ਜਦੋਂ ਵੀ ਤੁਸੀਂ ਕਹੋਗੇ ਬੰਦਿਆਂ ਬਾਰੇ, ਮੈਂ ਦੱਸ ਦੂੰਗਾ ਵੀ ਇਕੱਲੇ ਇਕੱਲੇ ਬੰਦੇ ਨੂੰ ਕੀ ਤਕਲੀਫ ਹੈ ਮੇਰੇ ਤੋਂ। ਤੇ ਇੱਕ ਦੂਜਾ ਨੰਬਰ, ਜਿਹੜੇ ਮੇਰੇ ਇਹ ਕਹਿੰਦੇ ਨੇ ਵੀ ਧੱਕੇ ਨਾਲ ਸਰਪੰਚ ਬਣਿਆ, ਦੇਖੋ ਅੱਜ ਜਿਹੜਾ ਸਮਾਂ ਹੈ, ਧੱਕਾ ਕਰ ਲਓ ਕਿਸੇ ਨਾਲ?
ਬਿਲਕੁਲ ਨਹੀਂ।
ਤੇ ਜਿਹੜੇ ਜਿਹੜਾ ਬੰਦਾ ਜਦੋਂ ਮੈਂ ਪਹਿਲੀ ਵਾਰੀ ਸਰਪੰਚ ਬਣਿਆ, ਚਲੋ ਉਦੋਂ ਤਾਂ ਕੋਈ ਏਡੀ ਗੱਲ ਨਹੀਂ ਸੀ। ਇਸ ਵਾਰ ਜਿਹੜਾ ਬੰਦਾ ਮੇਰਾ ਵਿਰੋਧੀ ਸੀਗਾ ਸਰਪੰਚ ਦਾ, ਉਹ ਬੰਦਾ ਇਸ ਵਾਰ ਕਿਉਂ ਨਹੀਂ ਸਰਪੰਚ ਬਣ ਪਿਆ ਜਾਂ ਕੀ ਹੋਇਆ ਉਹਦੇ ਬਾਰੇ, ਮਤਲਬ ਅੱਜ ਮੈਂ ਉਹਦਾ ਨਾਂ ਤੇ ਨਾਂ ਲੈਣਾ, ਨਾ ਉਹਦੇ ਬਾਰੇ ਮੈਂ ਕੁਝ ਕਹਿਣਾ, ਕਿਉਂਕਿ ਹਾਲੇ ਤੱਕ ਉਹਨੇ ਮੇਰੇ ਤੇ ਕੋਈ ਟਿੱਪਣੀ ਨਹੀਂ ਕਰੀ, ਨਾ ਉਹਨੇ ਕੋਈ ਮਤਲਬ ਮੇਰੇ ਤੇ ਕੋਈ ਵੀਡੀਓ ਵਾਇਰਲ ਕਰੀ, ਨਾ ਉਹਨੇ ਕੁਝ ਕਰਿਆ। ਜਦੋਂ ਉਹਨੇ ਮੇਰਾ ਹਾਲੇ ਤੱਕ ਵਿਰੋਧ ਨਹੀਂ ਕਰਿਆ, ਮੈਂ ਉਹਦਾ ਨਹੀਂ ਕਰਾਂ। ਪਰ ਜਿਹੜੇ ਉਹਦੇ ਆਲੇ ਦੁਆਲੇ ਲੱਗਦੇ ਬੰਦੇ ਜਿਹੜੇ ਕਰ ਰਹੇ ਨੇ, ਉਹਨਾਂ ਦਾ ਮੈਂ ਤੁਹਾਨੂੰ ਦੱਸ ਦੇਣਾ, ਪੂਰੇ ਨਾਮ ਹੀ ਦੱਸ ਦੂੰਗਾ ਔਰ ਦਊਂਗਾ ਵੀ ਸਾਰੇ ਥਾਣੇ, ਔਰ ਮਾਨਹਾਨੀ ਦਾ ਮੁਕੱਦਮਾ ਵੀ ਕਰੂੰਗਾ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਮੇਰੇ ਵੱਲੋਂ ਕੋਈ ਚੋਰੀ ਨਹੀਂ, ਕੋਈ ਕੁਛ ਨਹੀਂ ਕੀਤੀ, ਮੇਰੇ ਜਿਹੜਾ ਨਾਮ ਬਦਨਾਮ ਕਰ ਰਿਹਾ ਪਿੰਡ ਦੇ ਕੁਝ ਬੰਦੇ ਆਪਾਂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਕੀਤਾ ਜਾ ਰਿਹਾ।
ਬਿਲਕੁਲ ਜੀ, ਕੁਝ ਪਿੰਡ ਦੇ ਨੇ, ਕੋਈ ਦੋ ਤਿੰਨ ਹੋਰ ਨੇ, ਕਿਉਂਕਿ ਮੈਨੂੰ ਮੇਰੇ ਖਿਆਲ 'ਚ ਅਹ, ਲਗਾਤਾਰ ਬਾਰਾਂ ਪੰਦਰਾਂ ਸਾਲ ਹੋ ਗਏ ਸਿਆਸਤ ਦੇ ਵਿੱਚ, ਤੇ ਮੈਂ ਥੋੜਾ ਜਿਹਾ ਜੋ- ਚਲੋ ਪ੍ਰਮਾਤਮਾ ਦੀ ਮਿਹਰ ਹੈ ਕਿ ਮੈਂ ਸਰਪੰਚ ਬਣ ਗਿਆ ਦੋ ਵੀ ਜਾਂ ਜੋ ਵੀ ਮਾੜੀ ਮੋਟੀ ਇਸ ਇਲਾਕੇ ਦੇ ਵਿੱਚ ਪੋਜੀਸ਼ਨ ਵਧੀਆ, ਤਾਂ ਉਹ ਜਿਹੜੇ ਬੰਦੇ ਕੁਝ ਤਾਂ ਮੇਰੇ ਨਾਲ ਹੀ ਰਹਿੰਦੇ ਸੀ, ਉਹ ਜਿਹੜੇ ਨਹੀਂ ਅੱਗੇ ਵੱਧ ਪਾਏ ਪਾਏ ਉਹ ਪੂਰੀ ਤੁਹਾਨੂੰ ਪਤਾ ਵੀ ਉਹਨਾਂ ਨੂੰ ਜੈਲਸੀ ਹੋ ਲਾ ਲਓ ਜਾਂ ਕੁਝ ਵੀ ਲਾ ਲਓ, ਉਹ ਮੇਰੀ ਬਦਨਾਮੀ ਕਰਦੇ ਨੇ। ਪਰ ਕੋਈ ਇਹਦੇ ਮੈਂ ਨਹੀਂ, ਉਹਨਾਂ ਦੇ ਕਹਿਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਣਾ। ਮਤਲਬ ਤੁਸੀਂ ਦੱਸੋ ਵੀ ਕਿਸੇ ਦੇ ਕਹਿਣ ਨਾਲ ਨਾ ਤਾਂ ਮੈਂ ਚੋਰ ਬਣਨਾ ਤੇ ਨਾ ਮੈਂ ਸਾਧ ਬਣਨਾ।
ਬਿਲਕੁਲ ਬਿਲਕੁਲ ਜੀ। ਇਹ 'ਚ ਨਾ ਇੱਕ ਐਮਐਲਏ ਘਨੌਰ ਜਿਹੜੇ ਸੀਗੇ ਸਾਡੇ ਗੁਰਲਾਲ ਘਨੌਰ ਜੀ, ਉਹਨਾਂ ਦਾ ਵੀ ਬਿਆਨ ਆਇਆ ਸੀ। ਉਹਨਾਂ ਨੇ ਵੀ ਇੱਕ ਮੈਂਬਰੀ ਕੋਈ ਪਤਾ ਨਹੀਂ ਕਿੰਨੇ ਮੈਂਬਰੀ, ਗਿਆਰਾਂ ਮੈਂਬਰੀ ਕਮੇਟੀ ਬਣਾਈ ਹੈ, ਜਿਨ੍ਹਾਂ ਵੱਲੋਂ ਉਹਨਾਂ ਨੂੰ ਆਪ ਕਿਹਾ ਗਿਆ ਵੀ ਤੁਹਾਡੇ ਕੋਲ ਕੋਈ ਸਾਨੂੰ ਫੜਦਾ, ਤੁਸੀਂ ਮੈਨੂੰ ਆ ਕੇ ਦੱਸੋ, ਮੈਂ ਉਸ ਤੇ ਕਾਨੂੰਨੀ ਕਾਰਵਾਈ ਕਰਾਉਂਗਾ। ਜੇ ਕੱਲ ਨੂੰ ਤੁਹਾਡੇ ਕੋਲ ਕੋਈ ਐਸਾ ਬੰਦਾ ਆਂਦਾ ਹੈ ਵੀ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਵੱਲੋਂ ਤਾਂ ਕਾਨੂੰਨੀ ਕਾਰਵਾਈ ਕਰਾਈ ਜਾਊਗੀ?
ਮੈਂ ਕਿਹਾ ਜੀ, ਜਿਹੜਾ ਬੰਦਾ, ਅਸੀਂ ਆਪ ਕਿਸਾਨ ਆ, ਕਿਸਾਨਾਂ ਦੇ ਪੁੱਤ ਆ, ਅਸੀਂ ਵੀ ਖੇਤੀ ਕਰਦੇ ਆ। ਮੇਰਾ ਬ੍ਰਦਰ ਵੱਡਾ ਅਠਾਰਾਂ ਵੀਹ ਕਿੱਲਿਆਂ ਦੀ ਖੇਤੀ ਕਰਦਾ, ਕਿਉਂ ਨਹੀਂ ਬਣਾਵਾਂਗੇ? ਇੱਕ ਜੱਟ ਹੈ ਜਿਹੜਾ ਕੋਈ ਵੀ ਸ- ਅ, ਕਿਸਾਨ ਹੈ, ਦੇਖੋ ਮੈਂ ਇੱਕ ਹਿਸਾਬ ਨਾਲ ਵੀ ਜਿਹੜਾ ਪੰਜ ਚਾਰ ਕਿੱਲਿਆਂ ਦਾ ਕਿਸਾਨ ਆ, ਉਹ ਤਾਂ ਪੂਰੇ ਸੰਦ ਹੀ ਨਹੀਂ ਬਣਾ ਸਕਦਾ। ਇੱਕ ਟਰਾਲੀ ਬਣਾਉਣ ਲਈ ਜੇ ਮਤਲਬ ਇੱਕ ਠੀਕ ਠੀਕ ਟਰਾਲੀ ਬਣਾਈਏ ਤਾਂ ਦੋ ਤੋਂ ਤਿੰਨ ਲੱਖ ਰੁਪਏ ਲੱਗਦਾ, ਤੇ ਆਮ ਜੱਟ।